ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet valuation trading. ਅੱਜ ਦੀ ਵੀਡੀਓ ਆਪਣੀ ਕਾਫੀ ਸੀਰੀਅਸ ਟੌਪਿਕ ਤੇ ਰਹਿਣ ਜਾ ਰਹੀ ਹੈ, ਜਿੰਦੇ 'ਚ ਆਪਾਂ ਗੱਲ ਕਰਨੀ ਹੈ ਕਿਸ ਤਰ੍ਹਾਂ ਇਹ Stock market ਜਾਂ ਕਹਿ ਲਓ ਸ਼ੇਅਰ ਬਾਜ਼ਾਰ ਸਾਡੇ ਲਈ ਜਾਨਲੇਵਾ ਬਣ ਸਕਦੀ ਹੈ। ਇਹ ਵੀਡੀਓ ਬਣਾਉਣ ਦਾ ਕਾਰਨ ਕੀ ਹੈ? Because recently ਮੇਰੇ ਦੋਸਤ ਨੇ ਇੱਕ ਮੈਨੂੰ ਪੋਸਟ ਭੇਜੀ ਸੀਗੀ, ਜਿੰਦੇ ਵਿੱਚ ਇੱਕ ਨਿਊਜ਼ ਹੈ ਕਿ ਫਿਰੋਜ਼ਪੁਰ ਦੀ ਕੋਈ ਫੈਮਿਲੀ ਹੈ ਜਿੰਦੇ ਵਿੱਚ ਇੱਕ ਪਰਿਵਾਰ ਜਿਨ੍ਹਾਂ ਨੂੰ Stock market ਵਿੱਚ ਘਾਟਾ ਪਿਆ ਤੇ ਉਹਦੇ ਵਿੱਚ ਉਹ ਸਾਰੇ ਜੀਆਂ ਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਉਹਦੇ ਵਿੱਚ ਇੱਕ ਢਾਈ ਸਾਲ ਦੀ ਬੱਚੀ ਹੈ, ਇੱਕ ਅੱਠ ਸਾਲ ਦੀ ਬੱਚੀ ਹੈ, ਇੱਕ ਹਸਬੈਂਡ ਵਾਈਫ ਨੇ, ਠੀਕ ਹੈ ਜੀ। ਤੇ ਇੱਕ ਮੇਰੇ ਖਿਆਲ ਨਾਲ ਹਸਬੈਂਡ ਦਾ ਜੇਰੇ ਇਲਾਜ ਚੱਲ ਰਿਹਾ ਤੇ ਬਾਕੀ ਤਿੰਨਾਂ ਦੀ ਜ਼ਿੰਦਗੀ ਖਤਮ ਹੋ ਗਈ। ਕੀ ਕਾਰਨ ਰਹੇ ਹੋਏਗੇ ਹੋਣਗੇ ਕਿ ਇਹਨਾਂ ਨੇ ਇਹੋ ਜਿਹਾ ਸਟੈਪ ਲਿਆ, ਆਪਣੀ ਜ਼ਿੰਦਗੀ ਹੀ ਖਤਮ ਕਰ ਲਈ? ਕਿ Stock market 'ਚ ਇਹੋ ਜਿਹਾ ਕੀ Loss ਹੋਇਆ ਹੋਏਗਾ? ਮੈਂ ਕੋਸ਼ਿਸ਼ ਕੀਤੀ ਸੀ ਡਿਟੇਲ 'ਚ ਜਾਵਾਂ ਕਿ ਉਹਨਾਂ ਨੇ ਇਹੋ ਜਿਹਾ Stock market 'ਚ ਕੀ Loss ਖਾਧਾ, ਕਿ ਉਹਨਾਂ ਨੇ ਕੋਈ ਇੰਟਰਾਡੇ ਕੀਤੀ, ਕੋਈ ਆਪਸ਼ਨ ਕੀਤੀ, ਕੋਈ ਲੈਵਰੇਜ ਲਈ ਜਾਂ ਕੋਈ Investment ਵਿੱਚ ਘਾਟਾ ਪਿਆ। ਕੋਈ ਇਹੋ ਜਿਹਾ ਡਿਟੇਲ ਵਿੱਚ ਦੱਸਿਆ ਨਹੀਂ ਸੀ, ਜਸਟ ਇੰਨਾ ਲਿਖਿਆ ਹੋਇਆ ਕਿ Share market 'ਚ ਉਹਨਾਂ ਨੂੰ ਘਾਟਾ ਪਿਆ, ਸੋ ਇਹਨਾਂ ਨੇ ਸਟੈਪ ਲਿਆ। ਚੀਜ਼ ਸਮਝੋ ਯਾਰ ਕਿ ਉਹ ਢਾਈ ਸਾਲ ਦੀ ਬੱਚੀ ਸੀ ਜਿਹੜੀ, ਉਹਨੂੰ ਕੀ ਪਤਾ ਹੋਊਗਾ ਕਿ Stock market ਕੀ ਹੈ, Share market ਕੀ ਹੈ। ਉਹ ਅੱਠ ਸਾਲ ਦੀ ਬੱਚੀ ਨੂੰ ਕੀ ਪਤਾ ਹੋਊਗਾ? ਉਹਨਾਂ ਨੂੰ ਤਾਂ ਕੋਈ ਨੌਲੇਜ ਵੀ ਨਹੀਂ ਕਿ ਇਹੋ ਜਿਹੀਆਂ ਕੋਈ ਚੀਜ਼ਾਂ ਐਗਜ਼ਿਸਟ ਵੀ ਕਰਦੀਆਂ ਜਿਨ੍ਹਾਂ ਕਰਕੇ ਸਾਡੀ ਜ਼ਿੰਦਗੀ ਚਲੀ ਜਾਊਗੀ। ਇੱਕ ਬੰਦੇ ਦੀ ਗਲਤੀ, ਠੀਕ ਹੈ, ਗਲਤੀ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਇੱਕ ਬੰਦੇ ਦੀ ਗਲਤੀ ਕਰਕੇ ਸਾਰਾ ਪਰਿਵਾਰ ਖਤਮ ਹੋ ਗਿਆ। ਅੱਜ ਦੀ ਵੀਡੀਓ ਦੇਖੋ ਮੈਂ ਬਣਾਉਣ ਦਾ ਤਾਂ ਕਾਰਨ ਰਹਿ ਰਿਹਾ ਕਿ ਸਾਡੇ ਵੀਰਾਂ ਨੂੰ ਬਹੁਤ ਹੱਦ ਤੱਕ ਐਜੂਕੇਸ਼ਨ ਮਿਲੇ ਕਿ Stock market ਅਸਲ ਕੀ ਚੀਜ਼ ਹੈ, ਸਾਡੀਆਂ ਅੱਖਾਂ ਅੱਗੇ ਕਿਹੜਾ ਪਰਦਾ ਪਾਇਆ ਜਾ ਰਿਹਾ ਕਿ Stock market ਕੀ ਹੈ, ਸਾਨੂੰ ਦਿਖਾਇਆ ਕੁਛ ਜਾ ਰਿਹਾ ਤੇ ਅਸਲ 'ਚ ਚੀਜ਼ ਕੁਛ ਹੋਰ ਹੈ। Stock market 'ਚ ਅਸਲ ਪੈਸਾ ਬਣਦਾ ਕਿਵੇਂ ਹੈ, ਤੁਹਾਨੂੰ ਪੂਰੀ ਐਜੂਕੇਸ਼ਨ ਮਿਲੇਗੀ ਤਾਂ ਕਿ ਸਾਡੇ ਵੀਰ ਜਿਹੜੇ ਪੰਜਾਬੀ ਵੀਰ ਗਲਤ ਜ਼ੋਨ 'ਚ ਫਸਦੇ ਜਾ ਰਹੇ ਹਨ ਨਾ, ਮੇਰਾ ਚੈਨਲ ਬਣਾਉਣ ਦਾ ਕਾਰਨ ਵੀ ਇਹੀ ਸੀਗਾ ਕਿ ਜਿਹੜੇ ਸਾਡੇ ਵੀਰ ਗਲਤ ਨਜ਼ਰੀਏ ਨਾਲ Stock market ਨੂੰ ਦੇਖ ਰਹੇ ਆ, ਐਂਟਰ ਹੋ ਰਹੇ ਆ, ਘਾਟਾ ਖਾ ਰਹੇ, ਉਸ ਚੀਜ਼ 'ਚੋਂ ਬਾਹਰ ਆਉਣ ਤੇ ਸਹੀ ਫੀਲਡ 'ਚ ਆਉਣ ਜਿੱਥੇ ਸਹੀ ਮਾਇਨੇ 'ਚ ਪੈਸਾ ਬਣਦਾ। ਦੇਖੋ, ਅਸੀਂ Stock market 'ਚ ਰੀਅਲ ਮਾਇਨੇ 'ਚ ਆ ਤਾਂ ਪੈਸਾ ਬਣਾਉ ਨਹੀਂ ਰਹੇ ਹਾਂ ਨਾ, ਇਸ ਤੋਂ ਉੱਤੇ ਕੁਛ ਨਹੀਂ ਗਾ। ਅਸੀਂ ਸਾਰੇ ਚਾਹੁੰਦੇ ਕਿ ਇੱਕ ਵੈਲਥ ਬਣੇ, ਕਿ ਪੈਸਾ ਸਾਡੇ ਲਈ ਕੰਮ ਕਰੇ ਤੇ ਇੱਕ ਸਾਡੇ ਲਈ ਵੈਲਦੀ ਲਾਈਫ ਫਿਊਚਰ 'ਚ ਜਨਰੇਟ ਕਰਕੇ ਦੇਵੇ। ਪਰ ਉਹੀ ਪੈਸਾ, ਉਹੀ Stock market ਸਾਡੇ ਲਈ ਇੱਕ ਬੋਝ ਬਣ ਰਿਹਾ, ਬੋਝ ਵੀ ਇਹੋ ਜਿਹਾ ਬਣ ਰਿਹਾ ਕਿ ਸਾਡੇ ਤੋਂ ਐਡੇ ਵੱਡੇ ਗਲਤ ਡਿਸੀਜਨ ਦਵਾ ਰਿਹਾ ਕਿ ਅਸੀਂ ਆਪਣੀ ਜ਼ਿੰਦਗੀ ਤੱਕ ਗਵਾ ਰਹੇ ਹਾਂ, ਠੀਕ ਹੈ। ਇਹ ਨਿਊਜ਼ ਦੇਖੋ, ਕੱਲੀ ਇਹ ਨਿਊਜ਼ ਨਹੀਂ ਗੀ, ਇਸ ਤੋਂ ਪਹਿਲਾਂ ਗੱਲ ਕਰੀਏ ਦੋ ਤਿੰਨ ਸਾਲ ਪਹਿਲਾਂ ਜਿਹੜੇ ਵੀਰਾਂ ਨੇ ਨਿਊਜ਼ ਸੁਣੀ ਹੋਏਗੀ, ਬਠਿੰਡਾ ਦੀ ਵੀ ਇੱਕ ਨਿਊਜ਼ ਸੀਗੀ ਜਿੱਥੇ ਇੱਕ ਪਰਿਵਾਰ ਨੇ ਸੇਮ ਇਹੋ ਜਿਹਾ ਐਕਸ਼ਨ ਲਿਆ ਸੀਗਾ ਤੇ ਉਹ ਪਰ ਕ੍ਰਿਪਟੋ ਵਿੱਚ ਹੋਇਆ ਸੀ। ਕ੍ਰਿਪਟੋ ਵਿੱਚ ਵੀ ਸੇਮ ਚੀਜ਼ ਹੋਈ ਸੀਗੀ, ਉਹਨਾਂ ਨੂੰ ਕ੍ਰਿਪਟੋ ਚ Loss ਹੋਇਆ ਤੇ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਖਤਮ ਕਰ ਲਿਆ। ਕੀ ਕਾਰਨ ਰਹਿੰਦੇ ਨੇ ਕਿ ਆਪਾਂ ਇਹੋ ਜਿਹੇ ਸਟੈਪ ਲੈ ਲੈਂਦੇ ਹਾਂ? ਸੋ ਆਪਾਂ ਡਿਟੇਲ 'ਚ ਡਿਸਕਸ਼ਨ ਕਰਨੀ ਹੈ ਕਿ Stock market 'ਚ ਸਾਨੂੰ ਦੇਖਣ ਦਾ ਨਜ਼ਰੀਆ ਕੀ ਹੋਣਾ ਚਾਹੀਦਾ ਅਸਲ 'ਚ। ਕੀ ਦੇਖੋ, ਸਾਈਕੋਲੋਜੀਕਲ ਸਾਡੇ ਤੇ ਇਹੋ ਜਿਹੇ ਬੋਝ ਕਿਸ ਤਰ੍ਹਾਂ ਬਣਦੇ ਆ, Stock market 'ਚ ਪੈਸਾ ਬਣਦਾ ਕਿਵੇਂ ਹੈ ਤੇ ਨੁਕਸਾਨ ਕਿਵੇਂ ਹੁੰਦਾ, ਟੋਟਲੀ ਤੁਹਾਨੂੰ ਇਹ ਵੀਡੀਓ 'ਚ ਪਤਾ ਚੱਲੇਗਾ ਤਾਂ ਕਿ ਸਾਡੇ ਪੰਜਾਬੀ ਵੀਰ ਐਜੂਕੇਟ ਹੋ ਸਕਣ, ਸਹੀ ਤਰੀਕੇ ਨਾਲ Stock market ਆਉਣ। ਜੇ ਤੁਸੀਂ ਇਹ ਵੀਡੀਓ ਸੁਣੋਗੇ ਨਾ, ਤੁਹਾਡੇ ਦਿਮਾਗ ਤੋਂ ਬਹੁਤ ਹੱਦ ਤੱਕ ਪ੍ਰੈਸ਼ਰ ਉਤਰੇਗਾ ਕਿ ਯਾਰ ਨਹੀਂ, ਸ਼ਾਇਦ ਮੇਰਾ ਵਿਜ਼ਨ ਗਲਤ ਸੀਗਾ, ਕਿ ਮੈਨੂੰ ਆਪਣਾ ਨਜ਼ਰੀਆ ਬਦਲਣਾ ਪਏਗਾ। ਮੈਂ ਕੁਝ ਪੁਆਇੰਟ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗਾ ਤੇ ਮੈਂ ਆਸ ਕਰਦਾ ਕਿ ਮੇਰੇ ਜਿਹੜੇ ਵੀਰ ਵੀਡੀਓ ਸੁਣ ਰਹੇ ਆ, ਤੁਸੀਂ ਵੀ ਆਪਣੇ ਨਾ ਕਮੈਂਟਸ ਵਿੱਚ ਰਿਪਲਾਈ ਕਰਿਓ ਜੇ ਕਿ ਤੁਹਾਨੂੰ ਕੀ ਲੱਗਦਾ ਕਿ Stock market ਦਾ ਨਜ਼ਰੀਆ ਤੁਹਾਡਾ ਕੀ ਹੈ।
ਅਸਲ ਵਿੱਚ Stock market ਹੈ ਕੀ? ਆਪਣਾ ਆਪਣਾ ਜੋ ਵੀ ਪੁਆਇੰਟ ਆਫ View ਹੈ ਨਾ, ਇੱਕ ਵਾਰੀ ਕਮੈਂਟਸ ਵਿੱਚ ਦੱਸਿਓ, ਤਾਂ ਕਿ ਆਪਾਂ ਦੇਖੋ, ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਆਪਾਂ ਕੁਐਸਚਨ ਆਨਸਰ ਵੀ ਲੈਂਦੇ ਆ, ਠੀਕ ਹੈ, ਜਵਾ- ਸਵਾਲ ਜਵਾਬ ਦੀ ਵੀ ਗੱਲ ਕਰਦੇ ਆ। ਆਪਾਂ ਇੱਕ ਵੀਡੀਓ ਟੋਟਲੀ ਇਸ ਸਵਾਲ ਜਵਾਬ ਤੇ ਇਸ ਤੇ ਬਣਾਵਾਂਗੇ ਕਿ Stock market 'ਚ ਕੀ ਕੀ ਆਪਣੇ ਵੀਰਾਂ ਦੇ ਨਜ਼ਰੀਏ ਨੇ, ਕੱਲੇ ਕੱਲੇ ਦੇ ਸਵਾਲ ਨੂੰ ਡਿਸਕਸ ਕਰਾਂਗੇ ਤਾਂ ਕਿ ਸਾਡੇ ਸਾਰੇ ਵੀਰ ਐਜੂਕੇਟ ਹੋ ਸਕਣ Stock market ਦੇ ਪ੍ਰਤੀ, ਠੀਕ ਹੈ ਜੀ। ਸੋ ਆਪਾਂ ਸਟਾਰਟ ਕਰਦੇ ਹਾਂ ਕਿ ਕੀ ਕਾਰਨ ਰਹੇ ਹੋਣਗੇ ਕਿ ਆਪਾਂ ਇਹੋ ਜਿਹਾ ਸਟੈਪ ਉਹਨਾਂ ਨੇ ਲਿਆ। ਸਭ ਤੋਂ ਪਹਿਲਾ ਕਾਰਨ ਹੈ Stock market 'ਚ ਘਾਟਾ ਖਾਣ ਦਾ, ਸਭ ਤੋਂ ਵੱਡਾ ਕਾਰਨ ਹੈ ਲੈਕ ਆਫ ਨੌਲੇਜ, ਠੀਕ ਹੈ। ਨੱਬੇ ਪਰਸੈਂਟ ਵੀਰ ਜਿਹੜੇ Stock market 'ਚ ਐਂਟਰ ਹੋ ਰਹੇ ਆ, ਉਹਨਾਂ ਨੂੰ ਲੈਕ ਆਫ ਨੌਲੇਜ, ਉਹਨਾਂ ਨੂੰ ਪਤਾ ਨਹੀਂਗਾ ਕਿ Stock market ਕੰਮ ਕਿਸ ਤਰ੍ਹਾਂ ਕਰਦੀ ਹੈ। ਉਹ ਦੋ ਚੀਜ਼ਾਂ ਤੇ ਡਿਪੈਂਡੈਂਟ ਹੋ ਜਾਂਦੇ ਆ, ਇੱਕ ਹੁੰਦੀ ਹੈ ਟਿਪ, ਇੱਕ ਹੁੰਦੀ ਹੈ Gambling, ਠੀਕ ਹੈ। ਉਹ ਟਿਪ ਲੈਣਾ ਚਾਹੁੰਦੇ ਆ, ਕਿਸੇ ਨਾ ਕਿਸੇ ਬੰਦੇ ਨੇ, ਮੇਰੇ ਵਰਗੇ ਨੇ ਕੋਈ ਸਟਾਕ ਦੱਸਤਾ ਇੱਥੇ ਚੈਨਲ ਤੇ, ਠੀਕ ਹੈ ਬਾਈ, ਕਿ ਆਹ ਸਟਾਕ ਬਹੁਤ ਵਧੀਆ, ਬਾਈ ਕਰ ਲਿਆ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗਾ ਮੈਂ ਟਿਪ ਦੀ, ਫਿਰ ਆਪਾਂ ਗੱਲ ਕਰਾਂਗੇ Gambling ਦੀ। ਟਿਪ 'ਚ ਕੀ ਹੁੰਦਾ ਹੈ? ਹੁਣ ਮੈਂ ਕੋਈ ਟਿਪ ਦੱਸਦਾ ਕਿ ਵੀਰੇ ਆਹ ਸਟਾਕ ਚੰਗਾ, ਉਹਨੇ ਬਾਈ ਕਰ ਲਿਆ, ਠੀਕ ਹੈ। ਪਹਿਲੀ ਗੱਲ ਆ, ਆਪਣਾ ਚੈਨਲ ਟਿਪ ਬੇਸਡ ਹੈ ਨਹੀਂ। ਮੈਂ ਪਹਿਲਾਂ ਵੀ ਕਹਿ ਰਿਹਾ, ਕਿਸੇ ਨੇ ਵੀ ਮੇਰੇ ਸਟਾਕ ਨੂੰ ਟਿਪ ਨਹੀਂ ਸਮਝਣਾ। ਮੈਂ ਸਿਰਫ ਐਨਾਲਾਈਸਿਸ ਕਰਦਾ, ਤੁਹਾਨੂੰ ਐਜੂਕੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਸਟਾਕਸ ਨੂੰ ਦੇਖੀਦਾ ਕਿਸ ਤਰ੍ਹਾਂ। ਪਰ ਫਿਰ ਵੀ ਆਪਾਂ ਕਹਿੰਦੇ ਕਿ YouTube ਤੇ ਇੰਨੇ ਚੈਨਲ ਬਣੇ ਨੇ, YouTube ਛੱਡੋ, Telegram ਤੇ ਬਣੇ, WhatsApp WhatsApp ਤੇ ਗਰੁੱਪ ਬਣੇ ਨੇ, ਜਿੱਥੇ ਤੁਹਾਨੂੰ ਸਟਾਕਸ ਦੱਸੇ ਜਾਂਦੇ ਨੇ ਕਿ ਇਹ ਖਰੀਦ ਲਓ, ਇਹ ਇਸ ਤਰ੍ਹਾਂ ਕਰੇਗਾ, ਠੀਕ ਹੈ। ਟਿਪ ਬੇਸ ਤੇ ਅਸੀਂ ਬਾਈ ਕਰਦੇ ਹਾਂ। ਟਿਪ ਬੇਸ ਤੇ ਕੀ ਹੁੰਦਾ ਹੈ? ਮੈਂ ਫੋਰ ਐਗਜ਼ਾਮਪਲ ਦੇ ਰੂਪ ਚ ਦੱਸ ਰਿਹਾ, ਫੋਰ ਐਗਜ਼ਾਮਪਲ ਦੇ ਰੂਪ ਚ ਮੈਂ ਤੁਹਾਨੂੰ ਕੋਈ ਸਟਾਕ ਦੱਸਤਾ, ਮੈਂ ਤੁਹਾਨੂੰ ਸਟਾਕ ਦੱਸਤਾ, ਤੁਸੀਂ ਬਾਈ ਕਰ ਲਿਆ। ਹੁਣ ਦੇਖੋ, ਮੈਨੂੰ ਸ਼ਾਇਦ ਹੋ ਸਕਦਾ ਕਿ ਚਲੋ ਸਟਾਕ ਵੀ ਚੰਗਾ, ਮੈਨੂੰ ਪੂਰਾ ਪਤਾ ਕਿ ਸਟਾਕ ਦਾ ਫੰਡਾਮੈਂਟਲ ਚੰਗਾ, ਟੈਕਨੀਕਲ ਚੰਗੇ ਨੇ, ਮੈਂ ਤੁਹਾਨੂੰ ਦੱਸਤਾ, ਪਰ ਤੁਹਾਨੂੰ ਇਹ ਨਹੀਂ ਪਤਾ ਹੈਗਾ ਕਿ ਮੇਰਾ ਸਟਾਕ ਪ੍ਰਤੀ ਵਿਜ਼ਨ ਕੀ ਹੈ, ਮੇਰਾ ਪ੍ਰਾਈਸ ਟਾਰਗੇਟ ਕੀ ਹੈ ਤੇ ਮੇਰਾ ਟਾਈਮ ਟਾਰਗੇਟ ਕੀ ਹੈ। ਮੈਂ ਤੁਹਾਨੂੰ ਰੱਖਿਆ ਦੋ ਤੋਂ ਤਿੰਨ ਸਾਲ ਲਈ ਤੇ ਤੁਸੀਂ ਉਹਦੇ ਵਿੱਚ ਉਹ ਪੈਸਾ ਲਾਤਾ ਜਿਹੜਾ ਤੁਹਾਨੂੰ ਮਹੀਨੇ ਬਾਅਦ ਚਾਹੀਦਾ। ਤੁਸੀਂ ਸੋਚ ਰਹੇ ਹੋ ਕਿ ਦਿਨਾਂ 'ਚ ਤਾਂ ਜਾ ਵੜੇ, ਤੇ ਮਹੀਨੇ ਦੇ ਵਿੱਚ ਵਿੱਚ ਪੰਜ ਤੋਂ ਦਸ ਪਰਸੈਂਟ ਥੱਲੇ ਡਿੱਗ ਗਿਆ। ਓਬਵੀਅਸਲੀ ਉੱਥੇ ਤੁਹਾਨੂੰ ਨੁਕਸਾਨ ਹੋਏਗਾ ਹੀ ਹੋਏਗਾ, ਕਿਉਂਕਿ ਤੁਹਾਡਾ ਮਾਈਂਡ ਸੈਟਅਪ ਕਹਿ ਰਿਹਾ ਸੀ ਕਿ ਮਹੀਨੇ ਵਿੱਚ ਮੈਨੂੰ ਪ੍ਰੋਫਿਟ ਹੋਣਾ ਚਾਹੀਦਾ, ਪਰ ਉਲਟਾ ਤੁਹਾਨੂੰ ਉੱਥੇ ਨੁਕਸਾਨ ਹੋ ਗਿਆ, ਠੀਕ ਹੈ। ਮੇਰਾ ਵਿਜ਼ਨ ਸੀ ਦੋ ਸਾਲ ਦਾ, ਇੱਕ ਇਹ ਕਾਰਨ ਰਹਿੰਦਾ। ਫਿਰ ਦੂਸਰਾ ਟਿਪ ਵਿੱਚ ਕੀ ਲਾਸ ਰਹਿੰਦਾ? ਮੈਂ ਤਾਂ ਤੁਹਾਨੂੰ ਕੋਈ ਸਟਾਕ ਦੱਸਿਆ ਕਿ ਸ਼ਾਰਟ ਟਰਮ ਵਿਜ਼ਨ ਲਈ, ਮੈਂ ਉਹਦੇ ਤੇ ਇੱਕ ਟ੍ਰੇਡ ਲਈ ਹੈ ਸਵਿੰਗ, ਮੈਨੂੰ ਪਤਾ ਕਿ ਦੋ ਤਿੰਨ ਮਹੀਨੇ ਚ ਟਾਰਗੇਟ ਅਚੀਵ ਕਰ ਜੂਗੀ, ਪਰ ਤੁਹਾਨੂੰ ਲੱਗਾ ਕਿ ਬਾਈ ਨੇ ਸਟਾਕ ਦੱਸਿਆ, ਓਬਵੀਅਸਲੀ ਇਹ ਲੌਂਗ ਟਰਮ ਵਾਸਤੇ ਹੈ, ਇਹਨੂੰ ਬਾਈ ਕਰਕੇ ਮੈਂ ਭੁੱਲ ਜਾਣਾ ਪੋਰਟਫੋਲੀਓ 'ਚ, ਬਾਈ ਕਰ ਲਿਆ ਤੇ ਹੋ ਸਕਦਾ ਕਿ ਪੰਜ ਤੋਂ ਦਸ ਸਾਲਾਂ ਬਾਅਦ ਉਹ ਸਟਾਕ ਜਮਾਂ ਹੀ ਪਿੱਟ ਜੇ, ਕਿਉਂਕਿ ਤੁਹਾਨੂੰ ਨਾ ਉਹਦੇ ਫੰਡਾਮੈਂਟਲ ਪਤਾ, ਨਾ ਟੈਕਨੀਕਲ ਪਤਾ। ਕੁਝ ਚੀਜ਼ਾਂ ਨੂੰ ਅਸੀਂ ਦੇਖੋ ਟਾਈਮ ਬੇਸ ਪੀਰੀਅਡ ਤੇ ਟ੍ਰੇਡ ਕਰਦੇ ਹਾਂ। ਸਾਡੇ ਵੀਰਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਉਹਨੂੰ ਪ੍ਰਾਈਸ ਬੇਸ ਤੇ ਟ੍ਰੇਡ ਕਰ ਰਹੇ ਹਾਂ ਕਿ ਅਸੀਂ ਉਹਨੂੰ ਟਾਈਮ ਬੇਸ ਤੇ ਟ੍ਰੇਡ ਕਰ ਰਹੇ ਹਾਂ। ਸਾਨੂੰ ਦੋਵਾਂ ਚੀਜ਼ਾਂ ਦੀ ਨੌਲੇਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਟਿਪ ਬੇਸ ਤੇ ਇਹ ਘਾਟੇ ਪੈਂਦੇ ਆ। ਫਿਰ ਗੱਲ ਕਰਦੇ ਹਾਂ ਕਿ Gambling. Gambling ਵਿੱਚ ਕੀ ਹੁੰਦਾ? ਬੜੇ ਵੀਰ ਕੀ ਹੈ ਕਿ ਸੱਟਾ ਲਾਉਣ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਕੁਝ ਨਹੀਂ ਪਤਾਗਾ, ਸਿੱਧਾ ਬਲਾਈਂਡਲੀ ਇੱਕ ਸਟਾਕ 'ਚ ਪੈਸਾ ਲਾਇਆ, ਉਹਨਾਂ ਨੂੰ ਹੁੰਦਾ ਕਿ ਤਿੰਨ ਚਾਰ ਪਰਸੈਂਟ ਉੱਤੇ ਜਾ ਵੜਿਆ ਨਾ, ਮੈਂ ਉਹਦੇ 'ਚੋਂ ਪੈਸਾ ਕੱਢ ਲਾਂਗਾ ਤੇ ਮੇਰੇ ਕੋਲ ਇੱਕ ਲਾਟਰੀ ਦੀ ਤਰ੍ਹਾਂ ਗਰੋਥ ਚੰਗੀ ਹੋ ਜਾਏਗੀ। ਇਹਦੇ ਵਿੱਚ ਮੈਂ ਤੁਹਾਨੂੰ ਥੋੜ੍ਹਾ ਹੋਰ ਐਲੈਬੋਰੇਟ ਕਰਨ ਦੀ ਕੋਸ਼ਿਸ਼ ਕਰਦਾ ਲਾਟਰੀ 'ਚ ਕੀ ਹੁੰਦਾ, ਸੌਰੀ Gambling 'ਚ ਕੀ ਹੁੰਦਾ। ਅਸੀਂ Stock market 'ਚ ਆ ਰਹੇ ਹਾਂ ਕਿ ਅਸੀਂ ਸੌ ਰੁਪਈਆ ਲੈ ਕੇ ਆਏ, ਉਹ ਸਾਡਾ ਇੱਕ ਕਰੋੜ ਦੀ ਲਾਟਰੀ ਬਣ ਕੇ ਨਿਕਲ ਸਕਦਾ। ਅਸੀਂ ਇਸ ਤਰ੍ਹਾਂ ਪੈਸਾ ਲਾ ਰਹੇ ਹਾਂ, ਚਲੋ ਸੌ ਲਾਇਆ ਤਾਂ ਸਾਨੂੰ ਕੋਈ ਨਹੀਂ, ਸੌ ਦਾ ਘਾਟਾ ਵੀ ਪੈ ਜਾਊ, ਸਾਡੀ ਜੇਬ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਬਟ ਕੁਛ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਸੋਚਦੇ ਆ ਕਿ Stock market 'ਚ ਬਾਈ ਆਪਣੀ ਚੰਗੀ ਵਧੀਆ ਵੈਲਥ, ਘਰ ਦਾ ਪੈਸਾ ਜਿਹੜਾ ਵੱਡੀ ਅਮਾਉਂਟ ਲਾ ਦਿੰਦੇ ਆ ਕਿ ਇਹ ਬਾਈ ਕਰੋੜਾਂ 'ਚ ਕਨਵਰਟ ਹੋ ਜਾਊਗਾ, ਤੇ ਉਹ ਫੰਡ ਉਹਨਾਂ ਦਾ ਇਹੋ ਜਿਹਾ ਫੰਡ ਹੁੰਦਾ ਜਿਹੜਾ ਕਿ ਐਮਰਜੈਂਸੀ ਫੰਡ ਹੈ, ਜਿਹੜਾ ਕਿ ਉਹਨਾਂ ਨੂੰ ਕਿਸੇ ਵੀ ਟਾਈਮ ਤੇ ਲੋੜ ਪੈ ਸਕਦੀ ਹੈ। ਜਦੋਂ ਉਹ ਫੰਡ ਵਿੱਚ ਨੁਕਸਾਨ ਹੁੰਦਾ ਨਾ, ਸਟਾਕ ਥੱਲੇ ਜਾਂਦਾ, ਤੁਹਾਨੂੰ ਫੰਡਾਮੈਂਟਲੀ ਟੈਕਨੀਕਲੀ ਕੋਈ ਨੌਲੇਜ ਨਹੀਂ, ਸਟਾਕ ਪਿੱਟ ਜਾਂਦਾ, ਖਤਮ ਹੋ ਜਾਂਦਾ। ਕਈ ਵਾਰ ਕੀ ਹੁੰਦਾ ਕਿ ਉਹੀ ਸਟਾਕ ਜਿਹੜਾ ਜਮਾਂ ਤੁਹਾਡਾ ਪੈਸਾ ਅੱਧ ਦਾ ਅੱਧ ਦਾ ਅੱਧ ਹੁੰਦਾ, ਤੁਹਾਨੂੰ ਜਮਾਂ ਖਤਮ ਕਰ ਜਾਂਦਾ। ਫਿਰ ਤੁਹਾਨੂੰ ਬੜਾ ਹੀ ਜ਼ਿਆਦਾ ਸਾਈਕੋਲੋਜੀਕਲ ਪ੍ਰੈਸ਼ਰ ਰਹਿੰਦਾ ਤੇ ਤੁਹਾਨੂੰ ਨੁਕਸਾਨ ਹੁੰਦਾ, ਠੀਕ ਹੈ। ਫਿਰ ਅਗਲੇ ਪੁਆਇੰਟ ਤੇ ਆਉਣਾ ਹੈ ਕਿ ਅਗਲਾ ਪੁਆਇੰਟ ਮੇਨ ਕੀ ਰਹਿੰਦਾ ਹੈ। ਸ਼ਾਇਦ ਕਈ ਵੀਰਾਂ ਨੂੰ ਇਹ ਪੁਆਇੰਟ ਚੁਭੇਗਾ, ਬਟ ਕੋਈ ਗੱਲ ਨਹੀਂ, ਠੀਕ ਹੈ। ਕੋਈ ਮੇਰੇ ਅਗੇਂਸਟ ਵੀ ਹੋਣਗੇ ਕਿ ਬਈ ਤੂੰ ਗਲਤ ਗੱਲ ਕੀਤੀ ਹੈ, ਬਟ ਰੀਅਲ ਫੈਕਟ ਦੱਸਣ ਜਾ ਰਿਹਾ ਕਿ ਨੱਬੇ ਪਰਸੈਂਟ ਜਿਹੜੇ Stock market 'ਚ ਆਉਂਦੇ ਆ ਨਾ, ਉਹ ਕੋਚਿੰਗ ਲੈਂਦੇ ਆ ਕਿ ਬਾਈ ਅਸੀਂ Stock market ਸਿੱਖਣੀ ਹੈ ਤੇ ਅਸੀਂ ਇੰਟਰਾਡੇ ਤੇ ਆਪਸ਼ਨ ਕਰਨੀ ਹੈ, ਠੀਕ ਹੈ। ਬੜੇ ਇੰਟਰਾਡੇ ਵਾਲੇ ਵੀਰ ਕਹਿਣਗੇ ਕਿ ਵੀਰੇ ਤੂੰ ਇਹ ਪੁਆਇੰਟ ਕਿਉਂ ਕਹਿ ਰਿਹਾ ਕਿ ਇੰਟਰਾਡੇ ਵਿੱਚ ਵੀ ਪੈਸਾ ਬਣਦਾ। ਠੀਕ ਹੈ, ਬਣਦਾ ਹੋਏਗਾ, ਜਿੰਨਾ ਵੀਰਾਂ ਕੋਲ ਸਕਿੱਲਸ ਆ ਬਣਦਾ, ਬਟ ਮੈਂ ਰੀਅਲੀ ਕਹਿਣ ਲੱਗਾ ਕਿ ਨੱਬੇ ਪਰਸੈਂਟ ਲੋਕ ਇਹਨਾਂ ਚੀਜ਼ਾਂ 'ਚ ਘਾਟਾ ਖਾਂਦੇ ਆ। ਇਹ ਮੈਂ ਨਹੀਂ ਕਹਿ ਰਿਹਾ, ਆਫੀਸ਼ੀਅਲ ਡਾਟਾ ਕਹਿੰਦਾ ਇੰਟਰਾਡੇ ਆਪਸ਼ਨਸ ਜ਼ਿਆਦਾਤਰ ਲੋਕ ਘਾਟਾ ਹੀ ਖਾਂਦੇ ਨੇ। ਜਾ ਕੇ ਤੁਸੀਂ ਕੋਈ ਵੀ ਐਪਲੀਕੇਸ਼ਨ ਵੀ ਖੋਲੋਗੇ ਨਾ, ਜ਼ਰੋਦਾ ਅਪਸਟਾਕ ਖੋਲੋਗੇ, ਪਹਿਲਾਂ ਨੋਟੀਫਿਕੇਸ਼ਨ ਆਉਂਦਾ ਹੈ nine out of ten people loss ਖਾਂਦੇ ਨੇ Stock market. ਸੋ ਧਿਆਨ ਨਾਲ ਇੰਟਰਾਡੇ ਤੇ ਆਪਸ਼ਨ ਕਰਿਓ ਜੀ, ਠੀਕ ਹੈ। ਹੁਣ ਦੇਖੋ ਅਸੀਂ ਇੰਟਰਾਡੇ ਆਪਸ਼ਨ ਕਿਉਂ ਕਰਨਾ ਚਾਹ ਰਹੇ। ਇੰਟਰਾਡੇ ਆਪਸ਼ਨ ਅਸੀਂ ਇਸ ਲਈ ਕਰਨਾ ਚਾਹ ਰਹੇ ਹਾਂ ਤਾਂ ਕਿ ਸਾਨੂੰ ਡੇਲੀ ਡੇਲੀ ਦੀ ਇਨਕਮ ਉਹਦੇ ਚੋਂ ਨਿਕਲ ਕੇ ਆਵੇ, ਹਜ਼ਾਰ ਰੁਪਈਆ, ਦੋ ਹਜ਼ਾਰ, ਤਿੰਨ ਹਜ਼ਾਰ ਨਿਕਲ ਕੇ ਆ ਜੇ, ਠੀਕ ਹੈ। ਮੈਂ ਇੰਟਰਾਡੇ ਆਪਸ਼ਨ ਨਾਲੋਂ ਤੁਹਾਨੂੰ ਪ੍ਰੈਫਰ ਕਰਨਾ ਚਾਹੂੰਗਾ ਤੁਸੀਂ ਇਸ ਤੋਂ ਚੰਗਾ ਕੋਈ ਜੌਬ ਕਰ ਲਓ, ਠੀਕ ਹੈ। ਦੁਨੀਆ 'ਚ ਹੋਰ ਬੜੇ ਸੋਰਸਿਸ ਆ ਗਏ, ਅੱਜ ਦਾ ਸਮਾਂ ਟੈਕਨੋਲੋਜੀ ਦਾ, ਤੁਸੀਂ ਟੈਕਨੋਲੋਜੀ ਵਿੱਚ ਇਹੋ ਜਿਹਾ ਸੈਕਟਰ ਲੱਭਣ ਦੀ ਕੋਸ਼ਿਸ਼ ਕਰੋ, ਕੋਈ ਇਹੋ ਜਿਹੀ ਫੀਲਡ ਲੱਭਣ ਦੀ ਕੋਸ਼ਿਸ਼ ਕਰੋ ਜਿੱਥੇ ਤੁਹਾਨੂੰ ਚੰਗੀ ਪੇ ਸਕੇਲ ਮਿਲੇ, ਠੀਕ ਹੈ। ਕੋਈ ਵਰਕ ਕਰੋ, ਤੁਸੀਂ ਕੋਸ਼ਿਸ਼ ਕਰੋ ਕਿ ਆਪਣਾ ਜਿਹੜਾ ਪੈਸਾ ਵਧਾਉਣਾ ਉਹਦੇ ਸੋਰਸਿਸ ਲੱਭੋ, ਨਾ ਕਿ Stock market 'ਚੋਂ ਇੰਟਰਾਡੇ ਨਾਲ ਪੈਸਾ ਵਧਾਉਣ ਦੀ ਕੋਸ਼ਿਸ਼ ਕਰੋ। ਕਿਉਂ? ਰੀਜ਼ਨ ਸਮਝਾਉਣਾ, ਦੋਵਾਂ 'ਚ ਡਿਫਰੈਂਸ ਦੱਸਦਾ। ਹੁਣ ਤੁਸੀਂ ਇੰਟਰਾਡੇ ਕਰ ਰਹੇ ਹੋ, ਇੰਟਰਾਡੇ ਤੁਹਾਨੂੰ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਮੈਕਸਿਮਮ ਯਾਰ ਪੀਪਲ ਇੰਨਾ ਕੀ ਬਣਾਉਂਦੇ ਆ। ਜਿਹੜੇ ਤੁਹਾਨੂੰ ਸਕਰੀਨਸ਼ਾਟ ਦਿਖਾਉਂਦੇ ਆ ਨਾ ਵੱਡੇ ਵੱਡੇ, ਉਹਨਾਂ ਲੋਕਾਂ ਕੋਲ ਕੈਪੀਟਲ ਵੱਡਾ ਹੈ, ਉਹਨਾਂ ਕੋਲ ਕੋਰਸਿਸ ਰਾਹੀਂ ਰੁਪੀਸ ਬਣਦੇ ਨੇ, ਠੀਕ ਹੈ। ਉਹ ਤੁਹਾਨੂੰ ਇੱਕ ਦੋ ਪ੍ਰੋਫਿਟ ਵਾਲੇ ਕੋਰਸਿਸ ਵਾਲੇ ਸਕਰੀਨਸ਼ਾਟ ਦਿਖਾ ਦੇਣਗੇ, ਨੈਗੇਟਿਵ ਵਾਲੇ ਜ਼ਿਆਦਾਤਰ ਨਹੀਂ ਦਿਖਾਉਂਦੇਗੇ, ਠੀਕ ਹੈ। ਸੋ ਜਾਂ ਉਹਨਾਂ ਕੋਲ ਹਾਈ ਬਹੁਤ ਹਾਈ ਸਕਿੱਲਸ ਹੋਣਗੇ, ਤੁਸੀਂ ਉਹਨਾਂ ਨੂੰ ਮੈਚ ਅਪ ਨਹੀਂ ਕਰ ਸਕਦੇ। ਹੁਣ ਕੀ ਹੈ, ਤੁਸੀਂ ਇੰਟਰਾਡੇ ਕਰ ਰਹੇ ਹੋ, ਇੰਟਰਾ ਇੱਕ ਪਾਸੇ ਤੁਸੀਂ ਜੌਬ ਜਾ ਰਹੇ ਹੋ, ਜੌਬ ਤੁਸੀਂ ਰੋਜ਼ ਜਾ ਰਹੇ ਹੋ, ਜਿਸ ਦਿਨ ਨਹੀਂ ਜਾਓਗੇ ਉਸ ਦਿਨ ਕੀ ਹੋਏਗਾ, ਤੁਹਾਨੂੰ ਜੌਬ ਸ਼ਾਇਦ ਹੋ ਸਕਦਾ ਕਿ ਤੁਹਾਨੂੰ ਉਸ ਦਿਨ ਦੀ ਤਨਖਾਹ ਨਾ ਮਿਲੇ, ਠੀਕ ਹੈ। ਓਕੇ, ਤੁਸੀਂ ਉਹਨੂੰ ਝੱਲ ਲਓਗੇ, ਠੀਕ ਹੈ। ਦੂਸਰੇ ਪਾਸੇ ਕੀ ਇੰਟਰਾਡੇ 'ਚ ਵੀ ਸੇਮ ਹੈ, ਤੁਸੀਂ ਰੋਜ਼ ਇੰਟਰਾਡੇ ਕਰ ਰਹੇ ਹੋ, ਜਿਸ ਦਿਨ ਤੁਸੀਂ ਟ੍ਰੇਡ ਨਹੀਂ ਕਰੋਗੇ ਉਸ ਦਿਨ ਤੁਹਾਨੂੰ ਕੁਝ ਵੀ ਪੈਸਾ ਨਹੀਂ ਮਿਲੇਗਾ। ਇੱਥੋਂ ਤੱਕ ਦੋਵਾਂ 'ਚ ਸੇਮ ਹੈ। ਫਿਰ ਡਿਫਰੈਂਸ ਕਿੱਥੇ ਆਉਂਦਾ? ਡਿਫਰੈਂਸ ਆਉਂਦਾ ਹੁਣ ਜੌਬ 'ਚ ਜਿੱਦਾਂ ਤੁਸੀਂ ਜਾ ਰਹੇ ਹੋ, ਇਨਕਮ ਤਾਂ ਮਿਲ ਹੀ ਰਹੀ ਹੈ ਨਾ, ਇਹ ਤਾਂ ਨਹੀਂਗਾ ਕਿ ਤੁਹਾਨੂੰ ਜਾਣ ਤੇ ਇਨਕਮ ਨਾ ਮਿਲੇ। Stock market 'ਚ ਇਹ ਚੀਜ਼ ਨਹੀਂ ਗੀ। ਜਦੋਂ ਤੁਸੀਂ ਇੰਟਰਾਡੇ ਕਰਦੇ ਹੋ, ਇੰਟਰਾਡੇ ਕੀਤੀ, ਕਈ ਵਾਰ ਕੀ ਹੁੰਦਾ ਕਿ ਕਈ ਵਾਰ ਕੀ ਬਹੁਤ ਵਾਰੀ ਹੁੰਦਾ ਕਿ Stock market ਤੁਹਾਡੇ ਉਲਟ ਚਲੀ ਜਾਂਦੀ ਹੈ, ਤੁਹਾਨੂੰ Loss ਵਿੱਚ ਚਲੀ ਜਾਂਦੀ ਹੈ। ਇੱਕ ਤਾਂ ਤੁਸੀਂ ਇੱਕ ਦਿਨ ਦੀ ਮਿਹਨਤ ਕੀਤੀ, ਠੀਕ ਹੈ, ਜਿੱਥੇ ਤੁਸੀਂ ਹਜ਼ਾਰ ਦੋ ਹਜ਼ਾਰ ਰੁਪਈਆ ਬਣਾਉਣਾ ਸੀ, ਉੱਥੇ ਤੁਸੀਂ ਹਜ਼ਾਰ ਦੋ ਹਜ਼ਾਰ ਰੁਪਈਆ ਮਾਰਕੀਟ ਨੂੰ ਦੇ ਕੇ ਚਲੇ ਗਏ।
ਟਾਈਮ ਵੀ ਵੇਸਟ ਹੋਇਆ, ਮਨੀ ਵੀ ਵੇਸਟ ਹੋਇਆ। ਜੌਬ ਵਿੱਚ ਇਹ ਚੀਜ਼ਾਂ ਦੋਨੋਂ ਇਕੱਠੀਆਂ ਵੇਸਟ ਨਹੀਂ ਹੋ ਰਹੀਆਂ ਗੀਆਂ, ਉਲਟਾ ਇੰਟਰਾਡੇ ਤੇ ਆਪਸ਼ਨ 'ਚ ਇਹ ਚੀਜ਼ਾਂ ਵੇਸਟ ਹੁੰਦੀਆਂ ਨੇ। ਸੋ ਮੈਂ ਆਪਣੇ ਵੀਰਾਂ ਨੂੰ ਐਜੂਕੇਟ ਕਰਨਾ ਚਾਹੁੰਦਾ, ਜੇ ਤੁਸੀਂ ਇੰਨੇ ਰੁਪਏ ਪਿੱਛੇ ਭੱਜਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਆਪਣਾ ਸੋਰਸ ਬਦਲਣ ਦੀ ਕੋਸ਼ਿਸ਼ ਕਰੋ, ਕੋਈ ਬਿਜ਼ਨਸ ਕਰਨ ਦੀ ਕੋਸ਼ਿਸ਼ ਕਰੋ, ਕੋਈ ਇਹੋ ਜਿਹਾ ਵੇ ਲੱਭੋ ਜਿੱਥੋਂ ਪੈਸਾ ਬਣਦਾ, ਕੋਈ YouTube channel ਸ਼ੁਰੂ ਕਰ ਲਓ, ਬੜੇ ਸੋਰਸਿਸ ਨੇ, ਕੋਈ Amazon ਤੇ ਕੋਈ ਪ੍ਰੋਡਕਟ ਦੀ ਸੈਲਿੰਗ ਸ਼ੁਰੂ ਕਰ ਲਓ, ਕੁਛ ਵੀ ਬਣਾਉ, ਐਜੂਕੇਸ਼ਨ ਲਓ, ਬੜੇ ਸੋਰਸਿਸ ਨੇ, ਮੱਥਾ ਖਪਾਈ ਕਰੋ ਤਾਂ ਸਹੀ, ਕਿਉਂ ਇਹਨਾਂ ਚੀਜ਼ਾਂ ਵਾਲੇ ਪਾਸੇ ਆਉਣਾ, ਠੀਕ ਹੈ। ਜਿਹੜੇ ਵੀਰ ਨੈਗੇਟਿਵ ਕਮੈਂਟ ਕਰਨਗੇ ਇੰਟਰਾਡੇ ਵਾਲੇ, ਕੋਈ ਚੱਕਰ ਨਹੀਂਗਾ, ਠੀਕ ਹੈ, ਮੈਂ ਰਿਪਲਾਈ ਦੇਣ ਜਾ ਨਹੀਂ ਜਾ ਰਿਹਾ, ਬਟ ਮੈਂ ਚਾਹੁੰਦਾ ਜਿਹੜੇ ਪੰਜਾਬੀ ਵੀਰ ਨੇ ਸਾਡੇ, ਜਿਹੜੇ ਰੀਅਲ ਮਾਇਨੇ Stock market 'ਚ ਵੈਲਥ ਕਮਾਉਣ ਆਏ ਆ, ਉਹ ਇੱਕ ਵਾਰੀ ਆਪਣੇ ਦਿਮਾਗ ਤੇ ਬੋਝ ਪਾਉਣ, ਚੰਗੀ ਤਰ੍ਹਾਂ ਸੋਚਣ ਕਿ ਸਹੀ ਮਾਇਨੇ Stock market 'ਚ ਪੈਸਾ ਕਿਵੇਂ ਬਣਦਾ। ਦੂਸਰੀ ਗੱਲ ਇਹਦੇ 'ਚ ਸਾਈਕੋਲੋਜੀਕਲ ਪੁਆਇੰਟ ਐਡ ਕਰਦਾ, ਜਿਹੜੇ ਲੋਕ ਇੰਟਰਾਡੇ ਕਰਦੇ ਆ ਨਾ, ਦੇਖੋ ਇੰਟਰਾਡੇ ਕਰਨ ਨਾਲ ਕੀ ਹੁੰਦਾ, ਜਿਸ ਦਿਨ ਤੁਹਾਨੂੰ ਪ੍ਰੋਫਿਟ ਬਣ ਰਿਹਾ ਨਾ, ਤੁਹਾਡਾ ਮਾਈਂਡ ਖੁਸ਼ ਰਹਿੰਦਾ, ਸਾਈਕੋਲੋਜੀਕਲ ਪੁਆਇੰਟ ਆ, ਤੁਸੀਂ ਖੁਸ਼ ਹੋਵੋਗੇ। ਪਰ ਜਿਸ ਦਿਨ ਤੁਹਾਨੂੰ Loss ਹੁੰਦਾ ਨਾ, ਉਸ ਦਿਨ ਤੁਹਾਡਾ ਮਾਈਂਡ ਚਿੜਚਿੜਾ ਹੋ ਜਾਂਦਾ। ਦੋ ਤਿੰਨ ਦਿਨ ਲਗਾਤਾਰ ਤੁਹਾਡਾ ਸਟਾਪ Loss ਹਿੱਟ ਹੋ ਜਾਏ ਜਾਂ Loss ਹੋ ਜਾਏ, ਸਟਾਪ Loss ਨਹੀਂ ਵੀ ਲਾ ਰਹੇ, ਠੀਕ ਹੈ, ਇੰਟਰਾਡੇ ਵਾਲਿਆਂ ਨੂੰ ਚਿੜਚਿੜਾ ਹੋ ਜਾਂਦਾ, ਤੁਸੀਂ ਖਿਜਣ ਲੱਗ ਜਾਂਦੇ ਹੋ, ਤੁਹਾਡਾ ਦਿਮਾਗ ਹੌਲੀ ਹੌਲੀ ਨੈਗੇਟਿਵਿਟੀ ਵੱਲ ਜਾਣਾ ਸ਼ੁਰੂ ਕਰ ਦਿੰਦਾ, ਤੁਸੀਂ ਆਪਣੀ ਫੈਮਿਲੀ ਨਾਲ ਲੜਨ ਲੱਗ ਜਾਂਦੇ ਹੋ, ਕੋਈ ਬੁਲਾਉਂਦਾ ਖਿਜਣ ਲੱਗ ਜਾਂਦੇ ਹੋ, ਯਾਰ ਅੱਜ ਮੈਨੂੰ ਘਾਟਾ ਪਿਆ, ਮੈਨੂੰ ਨਾ ਬੁਲਾ, ਹਨਾ। ਉਹ ਚੀਜ਼ਾਂ ਮਾਈਂਡ ਤੇ ਪ੍ਰੈਸ਼ਰ ਪਾਉਂਦੀਆਂ, ਜੋ ਸਾਨੂੰ ਗਲਤ ਸਟੈਪਸ ਵਾਲੇ ਪਾਸੇ ਲੈ ਕੇ ਜਾਂਦੀਆਂ, ਉਹ ਸਾਡੀ ਵੈਲਥ ਨੂੰ ਵੀ ਨੁਕਸਾਨ ਪਹੁੰਚਾਉਂਦੀਆਂ, ਸਾਡੀ ਹੈਲਥ ਨੂੰ ਵੀ ਨੁਕਸਾਨ ਪਹੁੰਚਾਉਂਦੀਆਂ। ਸੋ ਆਪਣੇ ਵੀਰ ਜਿਹੜੇ ਪੈਸਾ ਕਮਾਉਣਾ ਚਾਹੁੰਦੇ ਆ ਨਾ, ਦੇਖੋ ਸਵਿੰਗ ਤੇ ਪੋਜੀਸ਼ਨਲ 'ਚ ਕੀ ਹੈ, ਤੁਹਾਡੇ ਕੋਲ ਡਿਸੀਜਨ ਲੈਣ ਲਈ ਬਹੁਤ ਲੰਮਾ ਸਮਾਂ ਹੁੰਦਾ, ਰੋਜ਼ ਸਕਰੀਨ ਅੱਗੇ ਬਹਿਣ ਦੀ ਲੋੜ ਨਹੀਂ। ਐਨਾਲਾਈਸਿਸ ਕਰੋ, ਸਟਾਕ ਦਾ ਐਨਾਲਾਈਸਿਸ ਕਰੋ, ਬਾਏ ਕਰੋ, ਉਹਦਾ ਇੱਕ ਟਾਈਮ ਟਾਰਗੇਟ ਰੱਖੋ, ਯਾਰ ਇੱਥੇ ਅਚੀਵ ਹੋਏਗਾ ਨਿਕਲ ਜੂੰਗਾ, ਠੀਕ ਹੈ। ਫੰਡਾਮੈਂਟਲ ਟੈਕਨੀਕਲ ਨੌਲੇਜ, ਦੇਖੋ ਜਿਹੜੀ ਨੌਲੇਜ ਹੈ ਨਾ ਫੰਡਾਮੈਂਟਲ ਟੈਕਨੀਕਲੀ ਇੱਕ ਵਾਰੀ ਲੈਣ ਦੀ ਲੋੜ ਹੈ, ਠੀਕ ਹੈ। ਹਾਂ, ਪਰ ਸਮੇਂ ਨਾਲ ਤੁਹਾਨੂੰ ਉਹਨੂੰ ਪਰ ਵਰਤਣਾ ਆਏਗਾ Stock market 'ਚ, ਹਰ ਵਾਰੀ ਵਰਤੋਂਗੇ ਤੁਹਾਡਾ ਐਕਸਪੀਰੀਅੰਸ ਵਧੇਗਾ, ਪਰ ਇਹ ਹੈ ਕਿ ਉਹ ਲਾਈਫ ਟਾਈਮ ਤੁਹਾਡੇ ਨਾਲ ਰਹੇਗੀ, ਠੀਕ ਹੈ। ਸਭ ਤੋਂ ਪਹਿਲਾਂ ਨੌਲੇਜ ਤਾਂ ਹੋਣੀ ਚਾਹੀਦੀ ਹੈ। ਜਦੋਂ ਇਹ ਚੀਜ਼ਾਂ ਅਪਲਾਈ ਕਰੋਗੇ ਸਵਿੰਗ ਪੋਜੀਸ਼ਨਲ 'ਚ ਤੁਹਾਨੂੰ ਇਸ ਤਰ੍ਹਾਂ ਦੇ ਸਾਈਕੋਲੋਜੀਕਲ ਪ੍ਰੈਸ਼ਰਸ ਨਹੀਂ ਰਹਿੰਦੇ, Investment ਵਿੱਚ ਵੀ ਇਸ ਤਰ੍ਹਾਂ ਦੇ ਪ੍ਰੈਸ਼ਰ ਨਹੀਂ ਰਹਿੰਦੇਗੇ, ਠੀਕ ਹੈ। ਸੋ ਕੋਸ਼ਿਸ਼ ਕਰੋ ਨੌਲੇਜ ਬੇਸ ਤੇ ਇੱਕ ਚੀਜ਼ ਕਰਨ ਦੀ ਕਿ ਆਪਾਂ ਸਵਿੰਗ ਪੋਜੀਸ਼ਨਲ ਵਾਲੇ ਪਾਸੇ ਆਈਏ। ਚਲੋ ਇਹ ਤਾਂ ਪੁਆਇੰਟ ਹੋ ਗਏ ਆਪਣੇ, ਚਲੋ ਇੰਟਰਾਡੇ ਦੀ ਵੀ ਕਰ ਲਈ ਗੱਲ ਤੇ ਆਪਾਂ ਕਰ ਲਈ ਨੌਲੇਜ ਦੀ ਵੀ। ਫਿਰ ਹੋਰ ਕੀ ਕਾਰਨ ਨੇ ਹੋਰ? ਚਲੋ ਜਿਹੜੇ ਲੋਕ ਸਵਿੰਗ ਪੋਜੀਸ਼ਨਲ ਤੇ Investment ਕਰਦੇ ਆ, ਉਹ ਲੋਕ ਵੀ ਇਹੋ ਜਿਹੇ ਸਟੈਪ ਲੈਂਦੇ ਆ। ਹੋ ਸਕਦਾ ਕਿ ਬਾਈ ਨੇ Investment ਕੀਤੀ ਹੋਵੇ ਫਿਰ ਵੀ ਸਟੈਪ ਲਿਆ ਹੋਵੇ, ਇਕੱਲੇ ਮੈਂ ਇੰਟਰਾਡੇ ਤੇ ਬਲੇਮ ਨਹੀਂ ਕਰਨ ਜਾ ਰਿਹਾ ਹੈਗਾ। ਫਿਰ ਉੱਥੇ ਕੀ ਕਾਰਨ ਰਹਿ ਰਹੇ ਨੇ? ਉੱਥੇ ਮੇਨ ਕਾਰਨ ਰਹਿ ਰਹੇ ਨੇ ਕਿ ਅਸੀਂ ਜਿਹੜੀ ਟ੍ਰੇਡਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਨਾ, ਅਸੀਂ ਲੈਵਰੇਜ ਲੈ ਰਹੇ ਹਾਂ। ਲੈਵਰੇਜ ਮਤਲਬ ਕਿ ਅਸੀਂ ਉਹ ਵਾਲਾ ਫੰਡ ਪਾ ਰਹੇ ਹਾਂ ਜਿਹੜਾ ਸਾਡਾ ਐਮਰਜੈਂਸੀ ਤਾਂ ਲੋੜ ਹੀ ਲੋੜ ਹੈ, ਉਲਟਾ ਅਸੀਂ ਕਿਸੇ ਤੋਂ ਪੈਸਾ ਲੈ ਕੇ, ਮੰਗਵਾ ਪੈਸਾ ਲੈ ਕੇ ਲਾ ਰਹੇ ਹਾਂ ਕਿ ਬਾਈ ਤੁਹਾਡਾ ਪੈਸਾ ਗਰੋ ਕਰਕੇ ਦੇਵਾਂਗੇ, ਠੀਕ ਹੈ। ਮੈਨੂੰ ਇਹ ਗੱਲ ਬਠਿੰਡੇ ਵਾਲਿਆਂ ਦੀ ਯਾਦ ਹੈ ਕਿ ਉਹ ਕੁਛ ਲੈਵਰੇਜ ਟ੍ਰੇਡਿੰਗ ਹੀ ਕਰਦੇ ਸੀ, ਲੋਕਾਂ ਦਾ ਪੈਸਾ ਲਵਾਇਆ ਸੀਗਾ। ਜਦੋਂ Stock market ਕ੍ਰੈਸ਼ ਹੋਈ, ਕ੍ਰਿਪਟੋ ਮਾਰਕੀਟ ਕ੍ਰੈਸ਼ ਹੋਈ, ਪੈਸਾ ਬਚਿਆ ਨਹੀਂਗਾ, ਠੀਕ ਹੈ। ਫਿਰ ਇਹ ਚੀਜ਼ਾਂ ਸਾਨੂੰ ਨੈਗੇਟਿਵ ਵਾਲੇ ਪਾਸੇ ਲੈ ਕੇ ਜਾਂਦੀਆਂ। ਦੇਖੋ ਲੈਵਰੇਜ ਬੇਸ ਤੇ ਚੀਜ਼ਾਂ ਬਣੀਆਂ ਹੀ ਨਹੀਂ ਗੀਆਂ। ਤੁਸੀਂ Stock market ਕਿਸ ਬੇਸ ਤੇ ਆਏ ਹੋ? ਤੁਸੀਂ Stock market ਤੁਹਾਡਾ ਉਹ ਵਾਲਾ ਫੰਡ ਹੋਣਾ ਚਾਹੀਦਾ ਹੈ ਜਿਹੜਾ ਤੁਹਾਨੂੰ ਐਮਰਜੈਂਸੀ 'ਚ ਨਹੀਂ ਲੋੜ ਪੈਂਦੀ। ਤੁਸੀਂ Stock market 'ਚ ਦੇਖੋ, ਜੇ ਤਾਂ ਤੁਸੀਂ ਪੈਸਾ ਬਣਾਉਣਾ ਪੈਸਾ ਕੋਈ ਜੌਬ ਲੱਭੋ, ਜਿਵੇਂ ਤੁਹਾਨੂੰ ਕਿਹਾ, ਜੌਬ ਲੱਭੋ, ਕੋਈ ਬਿਜ਼ਨਸ ਕਰੋ ਜਿੱਥੋਂ ਤੁਸੀਂ ਇੱਕ ਪੈਸਾ ਜਨਰੇਟ ਕਰ ਸਕੋ ਤੇ ਉਸ ਪੈਸੇ ਦਾ ਕੁਝ ਪਰਸੈਂਟੇਜ Stock market 'ਚ ਪਾਉਂਗੇ, ਬਿਲਕੁਲ ਸਹੀ ਗੱਲ ਹੈ, ਉਹ ਤੁਹਾਡਾ ਵੈਲਥ ਜਨਰੇਟ ਵੀ ਕਰਕੇ ਦਊ। ਪਰ ਜੇ ਤੁਸੀਂ ਸੌ ਪਰਸੈਂਟ Stock market ਤੇ ਡਿਪੈਂਡੈਂਟ ਹੋ ਜਾਓ ਕਿ ਨਹੀਂ ਬਾਈ, ਜਿੰਨਾ ਪੈਸਾ ਬਣ ਰਿਹਾ ਜਾਂ Stock market 'ਚ ਬਣ ਕੇ ਆ ਰਿਹਾ, ਮੈਂ Stock market ਕਰਜ਼ਾ ਵੀ ਲੈ ਲਿਆ, ਲੋਨ ਲੈ ਲਿਆ, ਲੋਕਾਂ ਤੋਂ ਫੜ ਲਿਆ, ਪਾਤਾ, ਮੈਨੂੰ ਪਤਾ ਕਿ Stock market ਉੱਤੇ ਜਾਊਗੀ। ਅੱਜ ਦੀ ਕੰਡੀਸ਼ਨ ਇਹੋ ਜਿਹੀ ਹੈ, ਦੇਖੋ, ਮੋਦੀ ਆਉਂਦਾ ਮਾਰਕੀਟ ਤਾਂ ਜਾਊਗੀ, ਕਾਂਗਰਸ ਆਉਂਦੀ ਮਾਰਕੀਟ ਥੱਲੇ ਆਊਗੀ, ਪਰ ਮਾਰਕੀਟ ਆਲ ਟਾਈਮ ਹਾਈ ਤੇ। ਇਹੋ ਜਿਹੇ ਟਾਈਮ ਤੇ ਕੋਈ ਵੱਡੀ ਵੈਲਿਊ ਪਾਉਂਦਾ, ਆਪਦੀ ਰਿਸਕੀ ਅਮਾਉਂਟ ਪਾਉਂਦਾ, ਤਾਂ ਬੜੀ ਗਲਤ ਚੀਜ਼ ਹੈ, ਠੀਕ ਹੈ। ਤੁਸੀਂ ਵੱਡੀ ਵੈਲਿਊ ਪਾਤੀ, ਕੱਲ ਨੂੰ ਮਾਰਕੀਟ ਥੱਲੇ ਆ ਗਈ, ਲੋਕਾਂ ਨੂੰ ਕੀ ਜਵਾਬ ਦਵੋਗੇ? ਜਦੋਂ ਲੋਕ ਪੈਸਾ ਮੰਗਦੇ ਆ ਨਾ, ਉਹ ਤੁਹਾਡੇ ਦਿਮਾਗ ਤੇ ਚੀਜ਼ਾਂ ਪ੍ਰੈਸ਼ਰ ਪਾਉਂਦੀਆਂ ਬਈ ਸਾਡਾ ਪੈਸਾ ਡਬੋਤਾ। ਜਦੋਂ ਲੋਨ ਵਾਲੀਆਂ ਕਿਸ਼ਤਾਂ ਤਾਰਨੀਆਂ, ਕਿਉਂਕਿ ਤੁਹਾਡਾ ਸਾਰਾ ਪੈਸਾ ਤਾਂ ਫਸਿਆ ਹੋਇਆ ਪਹਿਲਾਂ ਹੀ ਘਾਟੇ 'ਚ, ਲੋਨ ਦੀ ਕਿਸ਼ਤ ਕਿਸ ਤਰ੍ਹਾਂ ਤਾਰੋਗੇ, ਹਨਾ? ਲੈਵਰੇਜ ਟ੍ਰੇਡਿੰਗ ਕਦੇ ਵੀ ਨਾ ਕਰੋ। Stock market 'ਚ ਕੁਝ ਪਰਸੈਂਟੇਜ, ਜਿਵੇਂ ਆਪਾਂ ਦਸਵੰਧ ਕਰਦੇ ਆ ਨਾ, ਗੁਰੂ ਸਾਹਿਬ ਸਾਨੂੰ ਕਹਿੰਦੇ ਦਸਵੰਧ ਕੱਢੋ, ਹਨਾ, ਜਿੱਥੇ ਲੋੜ ਆ ਉਹਨੂੰ ਵਰਤੋ, ਉਵੇਂ ਕੁਝ ਪਰਸੈਂਟੇਜ ਤੁਸੀਂ ਆਪਣੀ ਫੈਮਿਲੀ ਲਈ, ਆਪਣੀ Investing ਲਈ ਕੱਢੋ। ਦਸ ਵੀਹ ਪਰਸੈਂਟ ਕੱਢ ਕੇ ਲਾ ਦਿਓ। ਇਹ ਸਹੀ Investing ਦਾ ਕ੍ਰਾਈਟੇਰੀਆ ਹੁੰਦਾ। ਪੂਰਾ ਅਮਾਉਂਟ ਕਦੇ ਵੀ Stock market 'ਚ ਇਨਵੈਸਟ ਨਹੀਂ ਕਰਨਾ ਚਾਹੀਦਾ। ਸਾਨੂੰ ਫੰਡ ਦੀ ਕਦੇ ਵੀ ਲੋੜ ਪੈ ਸਕਦੀ ਹੈ, ਹੋਰ ਸੋਰਸਿਸ ਵੀ ਲੱਭੋ, ਠੀਕ ਹੈ। ਸੋ ਇਹ ਸਹੀ ਤਰੀਕਾ ਹੁੰਦਾ Stock market Investing ਕਰਨ ਦਾ। ਜਦੋਂ ਅਸੀਂ ਲੈਵਰੇਜ ਕਰਾਂਗੇ, ਓਬਵੀਅਸਲੀ ਇਹੋ ਜਿਹੇ ਨੈਗੇਟਿਵ ਖਿਆਲ ਆਉਣਗੇ, ਮਾਰਕੀਟ ਥੱਲੇ ਆਏਗੀ, ਕਿਉਂਕਿ ਸਾਨੂੰ ਨੌਲੇਜ ਨਹੀਂ, ਨੁਕਸਾਨ ਹੋਏਗਾ। ਫਿਰ ਅਗਲੀ ਗੱਲ ਕਰਨਾ ਕਿ ਮੇਨ ਕਾਰਨ ਕੀ ਰਹਿ ਰਿਹਾ। ਦੇਖੋ, ਮੇਨ ਕਾਰਨ ਇੱਕ ਲੱਕ ਵੀ ਹੈ ਕਿ ਚਲੋ ਠੀਕ ਹੈ, ਮੈਂ ਤੁਹਾਨੂੰ ਕਹਿਤਾ ਕਿ ਯਾਰ ਫੰਡਾਮੈਂਟਲ, ਟੈਕਨੀਕਲ। ਹੁਣ ਕੋਈ ਵੀਰ ਆ ਕੇ ਕਹੇ, ਵੀਰੇ ਤੁਸੀਂ ਕਿਹਾ ਫੰਡਾਮੈਂਟਲ, ਮੈਂ ਫੰਡਾਮੈਂਟਲੀ ਵੀ ਸਟਾਕ ਦਾ ਐਨਾਲਾਈਸਿਸ ਕਰ ਲਿਆ, ਤੁਸੀਂ ਟੈਕਨੀਕਲ ਕਿਹਾ, ਮੈਂ ਟੈਕਨੀਕਲ ਵੀ ਐਨਾਲਾਈਸਿਸ ਕਰ ਲਿਆ, ਮੈਂ ਪੈਸੇ ਵੀ ਲਾਤੇ, ਪਰ ਫਿਰ ਵੀ ਮੇਰਾ ਸਟਾਕ ਘਾਟੇ 'ਚ ਚਲਾ ਗਿਆ, ਮੈਂ ਇੱਥੇ ਕੀ ਕਰਾਂ? ਦੇਖੋ, ਓਬਵੀਅਸਲੀ ਲੱਕ ਇੱਕ ਬਹੁਤ ਵੱਡਾ ਪਾਰਟ ਹੈ ਗੇਮ ਦਾ। ਜੇ ਕੋਈ ਕਵੇ ਨਾ ਬਈ ਪੂਰੀ ਐਲਗੋਰਿਦਮ ਦੀ ਗੇਮ ਹੈ, ਝੂਠੀ ਗੱਲ ਹੈ। ਕਿਸਮਤ ਬੇਸਡ ਇਹਦੇ ਵਿੱਚ ਸਭ ਕੁਝ ਹੁੰਦਾ। ਤੁਹਾਨੂੰ ਨਹੀਂ ਪਤਾ ਜਿਹੜੀ ਕੰਪਨੀ ਤੁਸੀਂ ਪੈਸਾ ਲਾਇਆ ਉਹਦਾ ਫਿਊਚਰ ਕੀ ਹੈ। ਫਿਊਚਰ ਵਿੱਚ ਜੇ ਉਹਨੂੰ ਟੈਂਡਰ ਮਿਲਣੋਂ ਹਟ ਗਏ, ਠੀਕ ਹੈ, ਫਿਊਚਰ 'ਚ ਕੰਪਨੀ 'ਚ ਕੋਈ ਪ੍ਰੋਬਲਮ ਆ ਗਈ, ਮੈਨੇਜਮੈਂਟ 'ਚ ਕੋਈ ਪ੍ਰੋਬਲਮ ਆ ਗਈ, ਓਬਵੀਅਸਲੀ ਕੰਪਨੀ ਡੁੱਬ ਸਕਦੀ ਹੈ। ਹੋ ਸਕਦਾ ਕਿ ਕੋਈ ਮਾੜੀ ਤੋਂ ਮਾੜੀ ਕੰਪਨੀ ਹੋਵੇ, ਅਸੀਂ ਉਹਨੂੰ ਬੇਕਾਰ ਕੰਪਨੀ ਕਹਿ ਰਹੇ ਹਾਂ, ਤੇ ਉਹਨੂੰ ਕੋਈ ਟੈਂਡਰ ਮਿਲ ਜਾਣ, ਉਹਦਾ ਕੋਈ ਟਰਨਿੰਗ ਪੁਆਇੰਟ ਆ ਜਾਏ, ਉਹਨੂੰ ਕੋਈ ਵੱਡੀ ਕੰਪਨੀ ਖਰੀਦ ਲੇ, ਤਾਂ ਉਹ ਉਹੀ ਇੱਕ ਰਾਜਿਆਂ ਵਰਗੀ ਕੰਪਨੀ ਬਣ ਜਾਂਦੀ ਹੈ। ਸੋ ਕੁਛ ਚੀਜ਼ਾਂ ਲੱਕ ਬੇਸ ਤੇ ਹੁੰਦੀਆਂ ਨੇ Stock market, ਠੀਕ ਹੈ, ਆਪਾਂ ਕਹਿ ਨਹੀਂ ਸਕਦੇਗੇ। ਸੋ ਜਦੋਂ ਅਸੀਂ ਕਿਸੇ ਚੰਗੀ ਕੰਪਨੀ 'ਚ ਪੈਸਾ ਲਾ ਕੇ ਬਹਿ ਜਾਂਦੇ ਹਾਂ, ਟਾਟਾ ਮੋਟਰ ਦੀ ਗੱਲ ਕਰ ਲਓ, ਬੜੇ ਵੀਰ ਮੇਰੇ ਤੋਂ ਟਾਟਾ ਮੋਟਰ ਦਾ ਐਨਾਲਾਈਸਿਸ ਪੁੱਛਦੇ ਆ। ਟਾਟਾ ਮੋਟਰ ਦੇਖੋ ਅੱਜ ਆਲ ਟਾਈਮ ਹਾਈ ਤੇ ਚੱਲ ਰਿਹਾ, ਪਰ ਇਸ ਤੋਂ ਕੁਝ ਸਾਲ ਪਹਿਲਾਂ ਦੀ ਗੇਮ ਵੇਖੋ ਤੁਸੀਂ, ਚੌਦਾਂ ਸਾਲ ਬਾਅਦ ਟਾਟਾ ਮੋਟਰ ਨੇ ਉਹੀ ਪ੍ਰਾਈਸ ਦਿੱਤਾ ਜਿਹੜਾ ਚੌਦਾਂ ਸਾਲ ਪਹਿਲਾਂ ਸੀ। ਮੇਰੇ ਖਿਆਲ ਨਾਲ ਟਾਟਾ ਮੋਟਰ ਦੋ ਹਜ਼ਾਰ ਛੇ ਸੱਤ ਦੇ ਨੇੜੇ ਤੇੜੇ ਜਿਹੜਾ ਪ੍ਰਾਈਸ ਸੀਗਾ ਨਾ, ਉਹ ਵਾਪਸ ਪ੍ਰਾਈਸ ਦੋ ਹਜ਼ਾਰ ਵੀਹ ਦੇ ਨੇੜੇ ਤੇੜੇ ਵੀ ਸਾਨੂੰ ਉਹੀ ਪ੍ਰਾਈਸ ਮਿਲ ਰਿਹਾ ਸੀਗਾ। ਜਿੰਨੇ ਲੋਕ, ਜਿਹੜੇ ਬੰਦੇ ਨੇ ਸੋਚਿਆ ਸੀਗਾ ਕਿ ਮੈਂ ਚੌਦਾਂ ਪੰਦਰਾਂ ਸਾਲ ਲਈ ਇਨਵੈਸਟ ਕਰਨਾ, ਚੌਦਾਂ ਪੰਦਰਾਂ ਸਾਲ ਬਾਅਦ ਉਹ ਵੇਖਦਾ ਕਿ ਯਾਰ ਮੈਂ ਜਿਹੜੇ ਪ੍ਰਾਈਸ ਤੇ ਇਨਵੈਸਟ ਕੀਤਾ ਸੀ, ਪ੍ਰਾਈਸ ਉਸ ਤੋਂ ਵੀ ਥੱਲੇ ਚਲਾ ਗਿਆ, ਨਾਲੇ ਕੰਪਨੀ ਵੀ ਵਧੀਆ। ਠੀਕ ਹੈ, ਅੱਜ ਪ੍ਰਾਈਸ ਉੱਪਰ ਗਿਆ, ਵੱਖਰੀ ਗੱਲ ਹੈ, ਪਰ ਉਸ ਟਾਈਮ ਸਾਡਾ ਪ੍ਰਾਈਸ ਇੰਨਾ ਥੱਲੇ, ਉਹ ਸਾਈਕੋਲੋਜੀਕਲ ਪ੍ਰੈਸ਼ਰ ਪਾਉਂਦਾ ਹੀ ਪਾਉਂਦਾ। ਸੋ ਉਹਦਾ ਹੱਲ ਕੀ ਹੈ? ਉਹਦਾ ਹੱਲ ਇਹ ਹੈ ਕਿ ਸਾਨੂੰ ਇੱਕ ਡਿਵਰਸੀਫਾਈ ਪੋਰਟਫੋਲੀਓ ਬਣਾਉਣਾ ਚਾਹੀਦਾ। ਕਦੇ ਵੀ ਇੱਕ ਸਟਾਕ ਤੇ ਸਾਨੂੰ ਡਿਪੈਂਡੈਂਸੀ ਨਹੀਂ ਰੱਖਣੀ ਚਾਹੀਦੀਗੀ। ਇੱਕ ਸਟਾਕ ਤੇ ਰਹੋਗੇ, ਹੋ ਸਕਦਾ ਚੰਗਾ ਨਿਕਲਿਆ ਹੋਵੇ, ਹੋ ਸਕਦਾ ਮਾੜਾ ਨਿਕਲਿਆ ਹੋਵੇ। ਘੱਟੋ ਘੱਟ ਵੀਹ ਤੀਹ ਸਟਾਕਸ ਰੱਖੋ, ਠੀਕ ਹੈ, ਐਵਰੇਜ ਰੱਖੋ। ਕੋਈ ਚੰਗਾ ਚੱਲੂਗਾ, ਨਹੀਂ ਚੱਲੂਗਾ, ਸਮੇਂ ਅਨੁਸਾਰ ਸੈਕਟਰ ਰੋਟੇਸ਼ਨ ਕਰਦੇ ਰਹੋ, ਪੈਸੇ ਨੂੰ ਘੁਮਾਉਂਦੇ ਰਹੋ। ਸਹੀ ਤਰੀਕਾ Stock market 'ਚ ਪੈਸੇ ਕਮਾਉਣ ਦਾ। ਡਿਵਰਸੀਫਿਕੇਸ਼ਨ ਕਰਨੀ ਸਿੱਖੋ। ਇੱਕ ਸਟਾਕ ਤੇ ਕਦੇ ਵੀ ਬੈਟ ਨਾ ਲਾਓ, Gambling ਨਾ ਬਣਾਓ। ਪੈਸਾ ਬਣਦਾ Stock market 'ਚ, ਬਣੇਗਾ ਵੀ, ਪਰ ਇੱਕ ਸਹੀ ਤਰੀਕੇ ਨਾਲ ਆਓ, ਐਜੂਕੇਸ਼ਨ ਲਓ। ਐਜੂਕੇਸ਼ਨ ਦੇਖੋ, ਟੈਕਨੀਕਲ ਐਨਾਲਾਈਸਿਸ ਦੀਆਂ ਵੀਡੀਓਜ਼ ਪਈਆਂ। ਮੈਂ ਆਪਣੇ ਵੀਰਾਂ ਨੂੰ ਕਹਿ ਰਿਹਾ, ਫੰਡਾਮੈਂਟਲ ਐਨਾਲਾਈਸਿਸ ਮੈਂ ਜਲਦੀ ਸ਼ੁਰੂ ਕਰੂੰਗਾ, ਕਾਹਲੀ ਨਾ ਕਰੋ। ਜਿਹੜੇ ਵੀਰ ਪੁੱਛ ਰਹੇ ਆ, ਸਟੈਪ ਵਾਈਜ਼ ਚੱਲੂੰਗਾ। ਟੀਚਰ ਦਾ ਕੰਮ ਹੈ ਕਿ ਪੜ੍ਹਾਉਣਾ ਸਟੈਪ ਵਾਈਜ਼, ਮੈਂ ਇਕੱਠਾ ਨਹੀਂ ਪੜ੍ਹਾ ਸਕਦਾ। ਟੈਕਨੀਕਲ ਐਨਾਲਾਈਸਿਸ ਦਾ ਕੋਰਸ ਕੰਪਲੀਟ ਕਰ ਲਓ। ਜਦੋਂ ਕੰਪਲੀਟ ਹੋ ਗਿਆ, ਮੈਂ ਫੰਡਾਮੈਂਟਲ ਐਨਾਲਾਈਸਿਸ ਸ਼ੁਰੂ ਕਰ ਦੂੰ, ਡਿਟੇਲ 'ਚ ਸਿਖਾਊਂਗਾ, ਫ੍ਰੀ ਆਫ ਕੋਸਟ ਆਪਣੇ ਵੀਰਾਂ ਨੂੰ ਸਿਖਾਉਣਾ, ਤਾਂ ਕਿ ਸਾਡੇ ਵੀਰ, ਪੰਜਾਬੀ ਵੀਰ ਐਜੂਕੇਟ ਹੋਣ, Stock market ਨੂੰ ਸਿੱਖਣ ਤੇ ਦੂਸਰੀ ਕੰਟਰੀਜ਼ ਦੀ ਤਰ੍ਹਾਂ ਅਸੀਂ ਵੀ Stock market 'ਚ ਇੱਕ ਵੈਲਥ ਕਮਾਈਏ, ਨਾ ਕਿ ਇਹੋ ਜਿਹੇ ਗਲਤ ਡਿਸੀਜਨ ਲਈਏ। ਸੋ ਕੋਸ਼ਿਸ਼ ਕੀਤੀ ਹੈ ਮੈਂ ਆਪਣੇ ਵੀਰਾਂ ਨੂੰ ਥੋੜ੍ਹੀ ਬਹੁਤ ਐਜੂਕੇਸ਼ਨ ਦੇਣ ਦੀ ਕਿ Stock market ਨੂੰ ਕਿਸ ਤਰ੍ਹਾਂ ਨਜ਼ਰੀਆ ਤੁਹਾਡਾ ਹੋਣਾ ਚਾਹੀਦਾ ਹੈ, ਕਿ Stock market ਨੂੰ Gambling ਜ਼ੋਨ ਵਾਲੇ ਪਾਸੇ ਨਾ ਲੈ ਕੇ ਜਾਓ, ਟਿਪ ਬੇਸਡ ਵਾਲੇ ਪਾਸੇ ਨਾ ਲੈ ਕੇ ਜਾਓ, ਸਿਰਫ ਤੇ ਸਿਰਫ ਉਹਨੂੰ ਬਿਜ਼ਨਸ ਪੱਖੋਂ ਸਮਝੋ, ਠੀਕ ਹੈ। ਬਿਜ਼ਨਸ ਜਿਸ ਲੈਵਲ ਤੇ ਗਰੋ ਕਰਦੇ ਆ, ਉਸ ਲੈਵਲ ਤੇ ਸਾਡਾ ਵੀ ਮਨੀ ਗਰੋ ਕਰੂਗਾ, ਹਨਾ। ਅਸੀਂ ਬਿਜ਼ਨਸ ਦੇ ਅਸੀਂ ਸੀ ਏ ਜੀ ਆਰ ਕੱਢ ਸਕਦੇ ਹਾਂ। ਅਸੀਂ ਨਾ ਸਵਿੰਗਸ ਤੇ ਪੋਜੀਸ਼ਨਲ ਟ੍ਰੇਡਿੰਗ ਐਡ ਕਰਕੇ ਨਾ ਸੀ ਏ ਜੀ ਆਰ ਨੂੰ ਵਧਾ ਸਕਦੇ ਹਾਂ ਵੀਹ ਤੀਹ। ਅਸੀਂ ਕੰਪਨੀ ਦੀ ਸੀ ਏ ਜੀ ਆਰ ਨੂੰ ਬੀਟ ਕਰ ਸਕਦੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਕਿਹਾ, ਕੋਈ ਕੰਪਨੀ ਪੰਦਰਾਂ ਪਰਸੈਂਟ ਤੇ ਗਰੋ ਕਰਦੀ ਹੈ, ਪਰ ਅਸੀਂ ਆਪਣਾ ਪੈਸਾ ਵੀਹ ਤੋਂ ਤੀਹ ਪਰਸੈਂਟ ਤੇ ਵੀ ਗਰੋ ਕਰ ਸਕਦੇ ਹਾਂ। ਕਿਵੇਂ ਕਰ ਸਕਦੇ ਹਾਂ? ਕਿਉਂਕਿ ਜੇ ਸਾਨੂੰ ਸਵਿੰਗ ਤੇ ਪੋਜੀਸ਼ਨਲ ਟ੍ਰੇਡਿੰਗ ਆਉਂਦੀ ਹੋਵੇ, ਸੈਕਟਰ ਰੋਟੇਸ਼ਨ ਕਰ ਸਕਦੇ ਹਾਂ, ਠੀਕ ਹੈ। ਇੱਕ ਕੰਪਨੀ ਜਦੋਂ ਸਾਨੂੰ ਚੰਗੀ ਗਰੋਥ ਦੇਗੀ, ਅਸੀਂ ਨਿਕਲ ਕੇ ਵਾਪਸ ਦੂਜੀ ਕੰਪਨੀ 'ਚ ਆ ਜਾਵਾਂਗੇ, ਪਰ ਉਹਦੇ ਲਈ ਬਹੁਤ ਹਾਈ ਨੌਲੇਜ ਚਾਹੀਦੀ ਹੈ। ਬਿਨਾਂ ਨੌਲੇਜ ਤੋਂ ਕੁਛ ਵੀ ਨਹੀਂ ਬਣਨਾਗਾ। ਟਿਪ ਬੇਸਡ ਟ੍ਰੇਡਿੰਗ ਨਾ ਕਰੋ, Gambling ਨਾ ਕਰੋ, ਪੈਸਾ ਬਣੇਗਾ। ਤੇ ਆਸ ਕਰਦਾ ਕਿ ਆਪਣੇ ਵੀਰ ਜਿਹੜੇ ਮੇਰੇ ਨਾਲ ਫੈਮਿਲੀ ਮੈਂਬਰ ਜੁੜੇ ਨੇ, ਉਹ ਸਮਝਣ ਦੀ ਕੋਸ਼ਿਸ਼ ਕਰਨਗੇ Stock market 'ਚ ਰੀਅਲ ਵੈਲਥ ਕਿਵੇਂ ਬਣਦੀ ਹੈ। ਮੈਂ ਹਮੇਸ਼ਾ ਤੁਹਾਡੇ ਨਾਲ ਹਾਂ, ਤੁਹਾਡੇ ਕੁਐਸਚਨ ਹੈ ਮੈਨੂੰ ਪੁੱਛੋ, ਮੈਂ ਰਿਪਲਾਈ ਕਰਦਾ। ਕੋਸ਼ਿਸ਼ ਕਰ ਰਿਹਾ ਕਿ ਆਪਣਾ ਪੰਜਾਬ ਇੱਕ ਗੁੱਡ ਵੈਲਥ ਜਨਰੇਟ ਕਰੇ Stock market 'ਚੋਂ ਤੇ ਅਮਰੀਕਾ ਵਰਗੀਆਂ ਕੰਟਰੀਆਂ ਵਰਗੇ ਅਸੀਂ ਸੋਚ ਲੈ ਕੇ ਚੱਲੀਏ, ਨਾ ਕਿ ਆਪਸ਼ਨ ਇੰਟਰਾਡੇ ਕਰੀਏ। ਸੋ ਲਾਸਟ ਤੇ ਸਾਰੇ ਵੀਰਾਂ ਨੂੰ ਆਸ ਕਰਦਾ ਕਿ ਆਪਣੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਗੇ। ਐਡ ਔਨ ਜਿਹੜੇ ਵੀ ਵੀਰਾਂ ਦਾ ਰਿਵਿਊ ਕੀ ਹੈ, ਠੀਕ ਹੈ, Stock market ਨੂੰ ਉਹ ਕਿਸ ਬੇਸ ਤੇ ਸੋਚਦੇ ਨੇ, Stock market ਕੀ ਚੀਜ਼ ਹੈ, ਇੱਕ ਵਾਰੀ ਕਮੈਂਟ ਵਿੱਚ ਜ਼ਰੂਰ ਦੱਸੋ। ਸੋ ਆਪਾਂ ਇੱਕ ਵੀਡੀਓ ਸਪੈਸੀਫਿਕ ਬਣਾਈਏ ਜਿਹਦੇ ਵਿੱਚ ਆਪਾਂ ਡਿਸਕਸ਼ਨ ਕਰੀਏ ਆਪਣੇ ਵੀਰਾਂ ਨਾਲ ਕਿ ਕੀ ਨਜ਼ਰੀਆ ਉਹਨਾਂ ਦਾ Stock market ਨੂੰ ਲੈ ਕੇ ਤੇ ਸਾਨੂੰ ਕੀ ਨਜ਼ਰੀਆ ਰੱਖਣਾ ਚਾਹੀਦਾ। ਹੋ ਸਕਦਾ ਕਿ ਤੁਸੀਂ ਮੇਰੇ ਤੋਂ ਬੈਟਰ ਕੋਈ ਵੀਰ ਐਕਸਪਲੇਨ ਕਰ ਸਕੇ, ਇਹਦੇ ਵਿੱਚ ਕੋਈ ਬੈਟਰ ਪੁਆਇੰਟ ਹੋਣ। ਜਦੋਂ ਵੀ ਆਉਣਗੇ, ਮੈਂ ਸਾਰੇ ਪਿਕ ਕਰਕੇ ਇੱਕ ਵੀਡੀਓ ਡਿਟੇਲ 'ਚ ਬਣਾਉਂਗਾ, ਪਰ ਕਮੈਂਟ ਆਉਣੇ ਚਾਹੀਦੇ ਆ, ਫੇਰ ਹੀ ਵੀਡੀਓ ਬਣਾਵਾਂਗੇ। ਜੇ ਨਹੀਂ ਆਏ ਤਾਂ ਫਿਰ ਆਪਾਂ ਇਸੇ ਤਰ੍ਹਾਂ ਕੰਟੀਨਿਊਸ਼ਨ 'ਚ ਰਵਾਂਗੇ। ਸੋ ਲਾਸਟ ਤੇ ਸਾਰੇ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।